ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਨਿਗਰਾਨੀ ਨਾ ਕਰਨ ਵਾਲੀ ਸੰਸਥਾਵਾਂ ਲਈ ਕੈਨੇਡਾ ਸਟੱਡੀ ਵਰਕ ਪਰਮਿਟ ਦੀ ਪ੍ਰਤੀਕਿਰਿਆ ਬੰਦ ਕਰੇਗਾ। ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ। ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੇ ਅੰਦਰ ਨਿਗਰਾਨੀ ਅਤੇ ਇਕਸਾਰਤਾ ਨੂੰ ਵਧਾਉਣ ਲਈ ਫੈਡਰਲ ਸਰਕਾਰ ਮਹੱਤਵਪੂਰਨ ਰੈਗੂਲੇਟਰੀ ਤਬਦੀਲੀਆਂ ਦਾ ਪ੍ਰਸਤਾਵ ਕਰ ਰਹੀ ਹੈ, ਜੋ ਅਧਿਐਨ ਪਰਮਿਟਾਂ ਦੀ ਪ੍ਰਤੀਕਿਰਿਆ ਅਤੇ ਨਿਗਰਾਨੀ ਕਰਨ ਦੇ ਤਰੀਕੇ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਕੈਨੇਡਾ ਗਜ਼ਟ ਵਿੱਚ ਦੱਸੇ ਗਏ ਨਵੇਂ ਉਪਾਅ ਦੇ ਉਦੇਸ਼ ਪੋਸਟ ਸੈਕੰਡਰੀ ਸੰਸਥਾਵਾਂ ਵਿੱਚ ਪਾਲਣਾ ਤੇ ਜਵਾਬਦੇਹੀ ਬਾਰੇ ਚਿੰਤਾਵਾਂ ਨੂੰ ਦੂਰ ਕਰਨਾ ਹੈ। ਪ੍ਰਸਤਾਵ ਨਿਯਮਾਂ ਦੇ ਤਹਿਤ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੀ ਸਥਿਤੀ ਬਾਰੇ ਨਿਯਮਤ ਤੌਰ ਤੇ ਇਮੀਗ੍ਰੇਸ਼ਨ ਵਿਭਾਗ ਨੂੰ ਰਿਪੋਰਟ ਕਰਨ ਦੀ ਲੋੜ ਹੋਵੇਗੀ। ਇਹ ਕਦਮ ਇਹ ਸੁਨਿਸ਼ਚਿਤ ਕਰਨ ਲਈ ਤਿਆਰ ਕੀਤਾ ਗਿਆ ਕਿ ਵਿਦਿਆਰਥੀ ਕੈਨੇਡਾ ਵਿੱਚ ਆਪਣੇ ਵਿੱਦਿਅਕ ਕਾਰਜਕਾਲ ਦੌਰਾਨ ਆਪਣੇ ਮਨੋਨੀਤ ਸਿਖਲਾਈ ਸੰਸਥਾਵਾਂ ਵਿੱਚ ਹਾਜ਼ਰੀ ਭਰ ਰਹੇ ਨੇ ਅਤੇ ਅਧਿਐਨ ਪਰਮਿਟ ਲੋੜਾਂ ਦੀ ਪਾਲਣਾ ਵੀ ਕਰ ਰਹੇ ਨੇ। ਰੈਗੂਲੇਟਰੀ ਸੋਧ I R C C immigration, refugee ਅਤੇ ਸਿਟੀਜ਼ਨਸ਼ਿਪ ਕੈਨੇਡਾ ਨੂੰ ਇਮਾਨਦਾਰੀ ਦੀ ਚੁਣੌਤੀਆਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣ ਅਤੇ ਪ੍ਰੋਗਰਾਮ ਦੀ ਅਖੰਡਤਾ ਨੂੰ ਕਮਜ਼ੋਰ ਕਰਨ ਵਾਲੇ ਅਨੈਤਿਕ ਵਿਵਹਾਰਾਂ ਦੀਆਂ ਆਮ ਘਟਨਾਵਾਂ ਨੂੰ ਹੱਲ ਕਰਨ ਦੀ ਆਗਿਆ ਦੇਵੇਗੀ। ਇੱਕ ਤਾਜ਼ਾ ਸਰਕਾਰੀ ਨੋਟਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ, ਕੈਨੇਡਾ ਵਿੱਚ ਸਟੱਡੀ ਪਰਮਿਟ ਧਾਰਕਾਂ ਦੀ ਗਿਣਤੀ ਵਿੱਚ ਕਾਫੀ ਵਾਧਾ ਹੋਇਆ, ਜੋ ਕਿ ਦੋ ਹਜ਼ਾਰ ਪੰਦਰਾਂ ਵਿੱਚ ਤਿੰਨ ਲੱਖ ਬਵੰਜਾ ਹਜ਼ਾਰ ਤਿੰਨ ਸੌ ਪੰਜ ਦੇ ਮੁਕਾਬਲੇ ਦੋ ਹਜ਼ਾਰ ਤੇਈ ਵਿੱਚ ਦਸ ਲੱਖ ਤੋਂ ਵੱਧ ਦਾ ਸਵਾਗਤ ਕਰ ਚੁੱਕੇ ਨੇ। ਇਸ ਵਾਧੇ ਦੇ ਪ੍ਰੋਗਰਾਮ ਨੂੰ ਜਾਂਚ ਦੇ ਘੇਰੇ ਵਿੱਚ ਲਿਆਂਦਾ ਗਿਆ, ਖਾਸ ਤੌਰ ਤੇ ਹਾਊਸਿੰਗ ਦੀ ਘਾਟ ਤੇ ਜਨਤਕ ਸੇਵਾਵਾਂ ਦੇ ਦਬਾਅ ਵਰਗੇ ਮੁੱਦਿਆਂ ਦੇ ਸਬੰਧ ਵਿੱਚ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਲਈ। ਸਿਸਟਮ ਵਿੱਚ ਵਿਸ਼ਵਾਸ ਵਧਾਉਣ ਲਈ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਭਰੋਸਾ ਦਿੱਤਾ ਹੈ ਤੇ ਉੱਥੇ ਦੱਸ ਦਈਏ ਕਿ ਭਰੋਸੇਯੋਗ ਸੰਸਥਾ ਫਾਰਮ ਵਰਕ ਫਰੇਮਵਰਕ ਦਾ ਪ੍ਰਸਤਾਵ ਜੋ ਇਸ ਸਾਲ ਦੇ ਅੰਤ ਵਿੱਚ ਸ਼ੁਰੂ ਕੀਤਾ ਜਾਵੇਗਾ ਤੇ ਇਸ ਢਾਂਚੇ ਦਾ ਉਦੇਸ਼ ਮਨੋਨੀਤ ਸਿਖਲਾਈ ਸੰਸਥਾ ਦੀ ਸਖਤੀ ਅਤੇ ਜਾਂਚ ਕਰਨਾ ਤੇ ਭਰੋਸੇਯੋਗ ਮੰਨੀਆਂ ਜਾਂਦੀਆਂ ਸੰਸਥਾਵਾਂ ਲਈ ਅਧਿਐਨ ਪਰਮਿਟ ਦੀ ਪ੍ਰਤੀਕਿਰਿਆ ਨੂੰ ਤੇਜ਼ ਕਰਨਾ ਹੈ। ਇਸ ਤਰ੍ਹਾਂ ਜ਼ਿੰਮੇਵਾਰ ਭਰਤੀ ਦਾ ਦਾਖਲਾ ਅਭਿਆਸਾਂ ਨੂੰ ਉਤਸ਼ਾਹਿਤ ਕਰਨਾ ਹੈ। ਪ੍ਰਸਤਾਵਿਤ ਸੋਧਾਂ ਵਿੱਚ ਮੁੱਖ ਉਪਬੰਧਾਂ ਵਿੱਚ ਵਿਦਿਆਰਥੀਆਂ ਦੇ ਦਾਖਲੇ ਦੀ ਪੁਸ਼ਟੀ ਕਰਨ ਅਤੇ ਪਾਲਣਾ ਰਿਪੋਰਟਾਂ ਜਮ੍ਹਾਂ ਕਰਾਉਣ ਲਈ ਸੰਸਥਾਵਾਂ ਲਈ ਸਮਾਂ ਸੀਮਾ ਸ਼ਾਮਲ ਹੈ ਤੇ ਮਨੋਨੀਤ ਸਿਖਲਾਈ ਸੰਸਥਾ ਕੋਲ ਵਿਦਿਆਰਥੀਆਂ ਦੀ ਸਵੀਕ੍ਰਿਤੀ ਦੀ ਪੁਸ਼ਟੀ ਕਰਨ ਲਈ ਦਸ ਦਿਨ ਅਤੇ ਦਾਖਲੇ ਦੀ ਸਥਿਤੀ ਅਤੇ ਆਦਮਿਕ ਪ੍ਰਗਤੀ ਬਾਰੇ ਅਪਡੇਟ ਕਰਨ ਲਈ ਸੱਠ ਦਿਨ ਹੋਣਗੇ। ਇਸ ਤੋਂ ਇਲਾਵਾ ਸੋਧਾਂ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਬੇਤਰਤੀਬੇ ਪਾਲਣਾ ਦੀ ਜਾਂਚ ਕਰਨ ਅਤੇ ਪਰਮਿਟ ਦੀ ਸ਼ਰਤਾਂ ਦੀ ਉਲੰਘਣਾ ਕਰਨ ਵਾਲੀ ਸੰਸਥਾਵਾਂ ਤੇ ਜੁਰਮਾਨਾ ਲਾਉਣ ਦਾ ਅਧਿਕਾਰ ਦਿੰਦੀਆਂ ਨੇ। ਪਾਲਣਾ ਕਰਨ ਵਿੱਚ ਅਸਫਲ ਰਹਿਣ ਵਾਲੇ ਸਕੂਲਾਂ ਨੂੰ ਬਾਰਾਂ ਮਹੀਨਿਆਂ ਤੱਕ ਅਧਿਐਨ ਪਰਮਿਟ ਦੀ ਪ੍ਰਤੀਕਿਰਿਆ ਤੋਂ ਮੁਲਤਵੀ ਦਾ ਸਾਹਮਣਾ ਕਰਨਾ ਪੈ ਸਕਦਾ, ਜਿਸ ਦੌਰਾਨ ਸਾਰੀ ਅਰਜ਼ੀਆਂ ਬਿਨੈਕਾਰਾਂ ਨੂੰ ਵਾਪਸ ਕਰ ਦਿੱਤੀਆਂ ਜਾਣਗੀਆਂ। ਫੈਡਰਲ ਸਰਕਾਰ ਦੁਆਰਾ ਨਿਗਰਾਨੀ ਨੂੰ ਸਖਤ ਕਰਨ ਦੇ ਯਤਨਾਂ ਦੇ ਬਾਵਜੂਦ ਪ੍ਰਸਤਾਵਿਤ ਤਬਦੀਲੀਆਂ ਨੇ ਸੂਬਾਈ ਅਧਿਕਾਰੀਆਂ ਨੂੰ ਵਿੱਚ ਕਿਤੇ ਮਿਸ਼ਰਿਤ ਪ੍ਰਤੀਕਰਮ ਪੈਦਾ ਕਰ ਦਿੱਤੇ ਨੇ। ਕੁਝ ਕੈਨੇਡਾ ਵਿੱਚ ਸਿੱਖਿਆ ਨੂੰ ਸੰਚਾਲਿਤ ਕਰਨ ਵਾਲੇ ਗੁੰਝਲਦਾਰ ਅਧਿਕਾਰ ਖੇਤਰ ਦੇ ਲੈਂਡਸਕੇਪਸ ਨੂੰ ਉਜਾਗਰ ਕਰਦੇ ਹੋਏ ਸੂਬਾਈ ਸਿੱਖਿਆ ਦੇ ਹੁਕਮਾਂ ਵਿੱਚ ਸੰਘੀ ਪਹੁੰਚ ਬਾਰੇ ਚਿੰਤਾਵਾਂ ਪ੍ਰਗਟ ਕਰ ਰਹੇ ਨੇ। ਰੈਗੂਲੇਟਰੀ ਤਬਦੀਲੀਆਂ ਤੋਂ ਇਲਾਵਾ ਸੋਧਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਕੈਂਪਸ ਤੋਂ ਬਾਹਰ ਕੰਮ ਕਰਨ ਦੇ ਘੰਟੇ ਮੌਜੂਦਾ ਵੀਹ ਘੰਟਿਆਂ ਤੋਂ ਵਧਾ ਕੇ ਚੌਵੀ ਘੰਟੇ ਪ੍ਰਤੀ ਹਫ਼ਤੇ ਦੇ ਪ੍ਰਸਤਾਵ ਵੀ ਹੈ। ਇਸ ਐਡਜਸਟਮੈਂਟ ਦਾ ਉਦੇਸ਼ ਵਿਦਿਆਰਥੀਆਂ ਨੂੰ ਕੈਨੇਡਾ ਵਿੱਚ ਪੜ੍ਹਾਈ ਕਰਦੇ ਸਮੇਂ ਵਾਧੇ ਰਹਿਣ ਸਹਿਣ ਦੇ ਖਰਚਿਆਂ ਦੇ ਪ੍ਰਬੰਧਨ ਕਰਨ ਵਿੱਚ ਮਦਦ ਕਰੇਗਾ। ਜਨਤਾ ਕੋਲ ਇਹਨਾਂ ਪ੍ਰਸਤਾਵਾਂ ਤਬਦੀਲੀਆਂ ਬਾਰੇ ਫੀਡਬੈਕ ਪ੍ਰਦਾਨ ਕਰਨ ਲਈ ਉਨੱਤੀ ਜੁਲਾਈ ਤੱਕ ਦਾ ਸਮਾਂ ਹੈ, ਜਿਸ ਦੀ ਅਗਲੇ ਦਹਾਕੇ ਵਿੱਚ ਲਗਭਗ ਸਤਾਸੀ ਮਿਲੀਅਨ ਦੀ ਲਾਗਤ ਆਉਣ ਦਾ ਅਨੁਮਾਨ ਹੈ। ਇਸ ਲਾਗਤ ਵਿੱਚ ਸਰਕਾਰ ਮਨੋਨੀਤ ਸਿੱਖਿਆ ਸਿੱਖਣ ਵਾਲੀ ਸੰਸਥਾਵਾਂ ਤੇ ਸਕੂਲ ਟ੍ਰਾਂਸਫਰ ਦੀ ਮੰਗ ਕਰਨ ਵਾਲੇ ਅਧਿਐਨ ਅਧਿਐਨ ਪਰਮ ਪਰਮਿਟ ਧਾਰਕਾਂ ਨੂੰ ਲਾਗੂ ਕਰਨ ਦੇ ਖਰਚੇ ਸ਼ਾਮਲ ਨੇ। ਜਿਵੇਂ ਕਿ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੀਆਂ ਜਟਿਲਤਾ ਨੈਵੀਗੇਟ ਕਰਨਾ ਜਾਰੀ ਰੱਖਣਾ, ਇਸ ਪ੍ਰਸਤਾਵ ਰੈਗੂਲੇਟਰੀ ਸੋਧਾਂ ਪਾਰਦਰਸ਼ਤਾ, ਜਵਾਬਦੇਹੀ ਸਿਸਟਮ ਦੀ ਸਮੁੱਚੀ ਅਖੰਡਤਾ ਨੂੰ ਵਧਾਉਣ ਲਈ ਇੱਕ ਠੋਸ ਯਤਨ ਨੂੰ ਦਰਸਾਉਂਦੀ ਹੈ। ਜਨਤਕ ਸਲਾਹ ਮਸ਼ਵਰੇ ਅਤੇ ਬਾਅਦ ਵਿੱਚ ਸੰਸ਼ੋਧਨ ਦੇ ਨਤੀਜੇ ਦੇਸ਼ ਭਰ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿੱਦਿਅਕ ਸੰਸਥਾਵਾਂ ਲਈ ਭਵਿੱਖ ਦੇ ਲੈਂਡਸਕੇਪ ਦਾ ਆਕਾਰ ਉਹਨਾਂ ਨੂੰ ਦੇਣਗੀਆਂ। ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੇ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ।